ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਸ਼ਬਦ ਨਹੀਂ ਹੁੰਦੇ ਕਿ ਕਿਸੇ ਚੀਜ਼ ਨੂੰ ਬਿਆਨ ਕਿਵੇਂ ਕੀਤਾ ਜਾਏ। ਬੜੀ ਰੀਝ ਸੀ ਮੇਰੀ ਜ਼ਿੰਦਗੀ ਦੇ ਵਿੱਚ। ਸ਼ਾਇਦ ਮੈਂ ਐਕਟਰ ਇਸ ਕਰਕੇ ਬਣਿਆ ਕਿਉਂਕਿ ਮੈਂ ਮੁਗਲ ਆਜ਼ਮ ਫਿਲਮ ਹਜ਼ਾਰ ਵਾਰ ਦੇਖੀ ਹੈ ਔਰ ਮੈਂ ਉਹਦੇ ਸਾਰੇ ਡਾਇਲੋਗ ਮੈਨੂੰ ਚੇਤੇ, ਤੇ ਮੈਂ ਘਰੇ ਵੀ ਐਂ ਕਰਦਾ ਰਹਿੰਦਾ, ਮੈਂ ਆਪਣੀ ਘਰ ਵਾਲੀ ਨਾਲ ਵੀ, ਮਾਂ ਨਾਲ ਵੀ, ਬਾਪੂ ਜੀ ਨਾਲ ਵੀ। ਉਹ ਕਦੇ ਤੈਨੂੰ ਹੋਇਆ ਕੀ ਹੈ, ਮੈਂ ਹਮ ਇਹ ਹੈ ਅਕਬਰ। ਉਹ ਸਾਰੀਆਂ ਗੱਲਾਂ ਕਦੇ ਮੈਂ ਇਸ ਤਰ੍ਹਾਂ ਬਣਾਂਗਾ ਕਰਾਂਗਾ। ਬੜੀਆਂ ਫਿਲਮਾਂ ਆਈਆਂ ਚਲੀ ਗਈਆਂ, ਬੜੀ ਰੱਬ ਨੇ ਕਿਰਪਾ ਕੀਤੀ, ਬੜੀ ਅਪਾਰ ਕਿਰਪਾ ਉਸ ਮਾਲਕ ਮਹਾਰਾਜ ਦੀ ਹੋਈ ਹੈ। ਅਮਰ ਹੁੰਦਲ ਜੀ ਜਿਹੜੀ ਪ੍ਰੋਟੋਕਾਲ ਹੈ, ਮੈਂ ਇਸ ਕਰਕੇ ਕਹਿ ਰਿਹਾ, ਇਹੋ ਜਿਹੇ ਹੀਰੇ ਕਦੇ ਕਦੇ ਆਉਂਦੇ ਆ। ਬਹੁਤ ਡਾਇਰੈਕਟਰਾਂ ਨਾਲ ਮੈਂ ਕੰਮ ਕੀਤਾ, ਬਹੁਤ ਪ੍ਰੋਡਿਊਸਰਾਂ ਨਾਲ ਕੰਮ ਕੀਤਾ, ਬਹੁਤ ਸਾਰੀਆਂ ਫਿਲਮਾਂ ਮਹਾਰਾਜ ਨੇ ਬਵੰਜਾ ਤਰਵੰਜਾ ਸਾਲ ਇੰਡਸਟਰੀ 'ਚ, ਲੇਕਿਨ ਇੱਕ ਮੁਗਲ ਆਜ਼ਮ ਹਮੇਸ਼ਾ ਦਿਮਾਗ 'ਚ ਰਹਿੰਦੀ ਸੀ। ਇਸ ਤੋਂ ਪਹਿਲਾਂ ਇੱਕ ਫਿਲਮ ਕੀਤੀ ਅਮਰ ਹੁੰਦਲ ਜੀ ਨਾਲ, ਕਿਉਂਕਿ ਮੇਰੇ one of the favourite directors ਨੇ, ਔਰ ਬਲਜੀਤ ਦਿਓ ਸਾਹਿਬ, ਸਾਡੇ ਡੀਓਪੀ ਸਾਹਿਬ, ਮਨਕਾਣਾ ਜੀ, ਐਸੀ ਕਮਾਲ ਦੀ ਟੀਮ ਹੈ। ਮੈਂ ਇਹਨਾਂ ਨੂੰ ਇੱਕ ਖਿਤਾਬ ਦਿੱਤਾ ਸੀ, ਮੈਂ ਕਿਹਾ ਹਾਲੀਵੁੱਡ ਦੀ ਟੀਮ ਹੈ ਸਾਰੀ ਦੀ ਸਾਰੀ, ਇਹਨਾਂ ਇਹਨਾਂ ਦਾ ਟੇਕਿੰਗ ਇਹਨਾਂ ਦੀ ਗੱਲ ਹੈ। ਤੇ ਜਦ ਉਹ ਪਿਕਚਰ ਦੀ ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਲੇਕਿਨ ਉਹ ਫਿਲਮ ਬੱਬਰ ਸੀ ਜਿਹਦੇ ਵਿੱਚ ਮੈਨੂੰ ਲੱਗਿਆ ਕਿ ਮੈਂ ਕਿਤੇ ਨਾ ਕਿਤੇ ਜਾ ਕੇ ਅਮਰ ਹੁੰਦਲ ਜੀ ਨਾਲ ਕੰਮ ਜ਼ਰੂਰ ਕਰੂੰਗਾ, ਕਿਉਂਕਿ ਚਾਹਨਾ ਹੁੰਦੀ ਤੁਹਾਡੇ ਦਿਲ ਦੇ ਵਿੱਚ ਵੀ ਕਿਸੇ ਨਾਲ ਕੰਮ ਕਰਨਾ। ਮੇਰੇ ਕੋਲ ਸਬਜੈਕਟ ਆਇਆ, ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ। ਮੈਂ ਮੇਰੀ ਰੀਝ ਰੱਬ ਨੇ ਹੁਣ ਪੂਰੀ ਕੀਤੀ। ਔਰ ਜਦ ਵੀ ਮੈਂ ਫਰਸਟ ਡੇ ਇਸ ਫਿਲਮ ਤੇ ਗਿਆ ਸੀ, ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ, ਸਰ ਨੇ ਬੜੀ ਡਾਂਟ ਲਾਈ ਮੈਨੂੰ, ਲਾਉਣੀ ਵੀ ਚਾਹੀਦੀ ਸੀ ਕਿਉਂਕਿ ਪਹਿਲਾ ਦਿਨ ਸੀ, ਸਮਝ ਨਹੀਂ ਸੀ ਆ ਰਹੀ ਮੈਂ ਕੀ ਕਰਾਂ। ਬੇਸਿਕਲੀ ਦੋ ਤਿੰਨ ਘੰਟੇ ਸਵੇਰੇ ਇਸ ਕਰਕੇ ਗੁਜ਼ਰ ਗਏ ਕਿ ਨਹੀਂ ਸੀ ਪਤਾ ਲੱਗ ਰਿਹਾ ਮੈਂ ਜਾ ਕੇ ਕਰੂੰਗਾ ਕੀ। ਅਕਸਰ ਮੇਰੇ ਨਾਲ ਇਸ ਤਰ੍ਹਾਂ ਹੀ ਹੁੰਦਾ ਸੀ। ਪਰ ਜੇ ਸੈੱਟ ਤੇ ਗਏ, ਫਿਲਮ ਬਣ ਰਹੀ ਸੀ, ਤਾਂ ਉਦੋਂ ਮੈਂ ਅਮਰ ਜੀ ਨੂੰ ਕਿਹਾ ਸੀਗਾ, ਬਲਜੀਤ ਜੀ ਨੂੰ ਵੀ ਕਿਹਾ, ਮੈਂ ਜੱਫੀ ਪਾ ਲੈਂਦੇ ਮੈਨੂੰ, ਮੈਨੂੰ ਕਹਿੰਦੇ ਬੱਬਰ ਸ਼ੇਰਾ ਤੂੰ। ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ, ਮੈਂ ਫੇਰ ਚੜ੍ਹ ਕੇ ਸ਼ਾਟ ਦੇ ਤੇ, ਬਿਮਾਰ ਸੀ, ਜੋ ਵੀ ਸਰ ਨੇ ਦੱਸਿਆ ਬਹੁਤ ਕੁਝ ਹੋਇਆ। ਮੈਂ ਕਿਹਾ ਮਰ ਜਾਣਾ ਮਨਜ਼ੂਰ ਹੈ, ਲੇਕਿਨ ਪ੍ਰੋਡਿਊਸਰ ਦਾ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਸ ਦਿਨ ਵੀ ਦਿਨ ਮੈਂ ਬਹੁਤ ਬਿਮਾਰ ਸੀ, ਗੱਲ ਕਰ ਰਹੇ ਸੀ, ਮੈਂ ਕਿਹਾ ਰੱਬਾ ਮੈਨੂੰ ਆਹ ਫਿਲਮ ਕੰਪਲੀਟ ਕਰ ਲੈਂਦੇ ਫਿਰ ਲੈ ਜੀ। ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ, ਜਾਂ ਸੱਜਣ ਸਿੰਘ ਰੰਗਰੂਟ ਕਰ ਰਹੇ ਸੀ, ਬੜੇ ਬਿਮਾਰ, ਬੁਰਾ ਹਾਲ। ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ, ਮੈਂ ਕਿਹਾ ਨਹੀਂ ਬਾਪੂ ਮਰ ਸਕਦਾ, ਇਹ ਕੰਮ ਨਹੀਂ ਰੁਕ ਸਕਦਾ। ਸੋ ਇਹ ਵੀ ਰੱਬ ਦੀ ਰਹਿਮਤ ਹੈ, ਕਿਰਪਾ ਹੈ ਅਕਾਲ ਪੁਰਖ ਦਾਤਾਰ ਪਿਤਾ ਦੀ, ਬਾਬਾ ਦੀਪ ਸਿੰਘ ਦੀ ਰਹਿਮਤ ਹੈ। ਲੇਕਿਨ ਆਹ ਫਿਲਮ ਬਣ ਕੇ ਜਦ ਮੈਂ ਡੱਬਿੰਗ ਕਰਕੇ ਆਇਆ ਤੇ ਮੈਨੂੰ ਨਾ, ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਤੈਂ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਤੂੰ ਮੈਨੂੰ ਬਹੁਤ ਕੁਝ ਦਿੱਤਾ, ਮੇਰੀ ਔਕਾਤ ਨਹੀਂ ਸੀ ਇੰਨੀ ਕਿ ਤੂੰ ਜੋ ਕੁਝ ਤੂੰ ਮੈਨੂੰ ਦੇਤਾ ਤੇ ਬਣਾਤਾ, ਪਰ ਆਹ ਜੋ ਤੂੰ ਪ੍ਰਮਾਤਮਾ ਕਰਾਤਾ ਨਾ, ਮੇਰੀ ਅੱਖਾਂ ਚੋਂ ਨੀਰ ਰੋਜ਼ ਹੀ ਵਹਿੰਦਾ। ਅੱਜ ਵੀ ਮੈਂ ਅਰਦਾਸ ਕਰਕੇ ਆਇਆ। ਮੇਰੇ ਵਾਸਤੇ ਇਹ ਬਵੰਜਾ ਸਾਲ ਦੀ ਜਿਹੜੀ ਜਰਨੀ ਹੈ, ਕਹਿੰਦਾ ਬੰਦਾ ਸੌ ਟੈਸਟ ਮੈਚ ਖੇਲ ਜੇ ਤਾਂ ਉਹਦੀ ਰੀਝ ਪੂਰੀ ਹੋ ਜਾਂਦੀ ਹੈ, ਜੇ ਉਹ ਵੀਹ ਸਾਲ ਇੰਡੀਆ ਵਾਸਤੇ ਖੇਡ ਜੇ ਤਾਂ ਰੀਝ ਪੂਰੀ ਹੋ ਜਾਂਦੀ ਹੈ, ਉਹ ਲੈਜੈਂਡ ਬਣ ਜਾਂਦਾ। ਮੈਨੂੰ ਮਹਿਸੂਸ ਹੋਇਆ ਕਿ ਅੱਜ ਰੱਬ ਨੇ ਮੇਰਾ ਸਾਰਾ ਸ- ਜਿਹੜਾ ਬਵੰਜਾ ਤਰਵੰਜਾ ਸਾਲ ਦਾ ਰਸ ਸੀ, ਨਿਚੋੜ ਕੇ ਇੱਕ ਬੰਦੇ 'ਚ ਪਾਇਆ ਜਿਹਦਾ ਨਾਂ ਦੂਣੀ ਚੰਦ ਰੱਖਿਆ ਗਿਆ। ਮੈਂ ਟ੍ਰੇਲਰ ਦੇਖਿਆ, ਮੈਂ ਹੈਂਗਓਵਰ ਤੋਂ ਉਤਰ ਨਹੀਂ ਪਾ ਰਿਹਾ। ਮੈਨੂੰ ਸਮਝ ਨਹੀਂ ਆ ਰਹੀ ਇਹ ਇਹ ਬਣਿਆ ਕੀ ਤੇ ਹੋਇਆ ਕੀ। ਮੇਰੀ ਬਹੁਤ ਸੋਚ ਤੋਂ ਵੱਧ ਕੇ ਇਹ ਚੀਜ਼ ਹੋਈ ਹੈ ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਕਿ ਇਸ ਤੋਂ ਵੱਡੀ ਫਿਲਮ ਪੰਜਾਬੀ ਫਿਲਮ ਇੰਡਸਟਰੀ 'ਚ ਅੱਜ ਤੱਕ ਨਹੀਂ ਬਣੀ ਤੇ ਨਾ ਹੀ ਕਦੇ ਸ਼ਾਇਦ ਬਣ ਸਕੇ, ਕਿਉਂਕਿ ਜੇ ਇਸ ਤੋਂ ਉੱਤੇ ਕੋਈ ਚੀਜ਼ ਬਣਾਉਣੀ ਪਊਗੀ, ਫਿਰ ਅਮਰ ਹੁੰਦਲ ਜੀ ਨੂੰ ਤੇ ਸਾਰੇ ਡਾਇਰੈਕਟਰ ਨੂੰ ਬੜੀ ਮਿਹਨਤ ਕਰਨੀ ਪਊਗੀ। ਮੇਰੇ ਲਈ ਇਹ ਮੁਗਲ ਆਜ਼ਮ ਪੰਜਾਬੀ ਫਿਲਮ ਦੀ ਹੈ ਤੇ ਸ਼ੁਕਰਗੁਜ਼ਾਰ ਹਾਂ ਅਮਰ, thank you so much. ਤੁਹਾਡੇ ਚਰਨਾਂ 'ਚ ਪ੍ਰਣਾਮ ਹੈ ਸਾਰਿਆਂ ਦੇ। ਮੈਂ ਦਿਲ ਕਰਦਾ ਮੱਥਾ ਟੇਕਦਿਆਂ ਤੁਹਾਨੂੰ, ਟੇਕਦਾ ਵੀ ਹਾਂ। ਮੈਂ ਕਦੇ ਵੀ ਜ਼ਿੰਦਗੀ 'ਚ ਨਹੀਂ ਸੀ ਸੋਚਿਆ, ਕਦੇ ਵੀ ਮੇਰੇ ਰਹਿ ਨਹੀਂ ਸੀ। ਜਰਨੈਲ ਭਾਜੀ ਬਹੁਤ ਦੇਰ ਤੋਂ ਮੈਨੂੰ ਜਾਣਦੇ, ਮੈਂ ਨਾ ਸ਼ਾਇਦ ਹੁਣ ਵੀ ਰੋ ਪਾਂ। ਮੇਰੀ ਰੱਬ ਨੇ, ਸਾਰਿਆਂ ਨੇ ਮਿਲ ਕੇ ਮੇਰੀ ਰੀਝ ਪੂਰੀ ਕੀਤੀ ਹੈ, ਇਸ ਤੋਂ ਉੱਤੇ ਮੈਨੂੰ ਕੁਝ ਨਹੀਂ ਚਾਹੀਦਾ। ਇਹ ਪੰਜਾਬੀ ਫਿਲਮ ਇੰਡਸਟਰੀ ਇਸ ਫਿਲਮ ਤੋਂ ਬਾਅਦ ਜਿੱਥੇ ਚਲੀ ਗਈ ਹੈ ਤੇ ਜਾਊਗੀ, ਮੈਂ ਸਮਝਦਾ ਉਸ ਤੋਂ ਉੱਤੇ ਤਾਂ ਫਿਰ ਮਹਾਰਾਜ ਹੀ ਹੈ। ਸੋ ਰੱਬ ਸਾਰਿਆਂ ਨੂੰ, ਰਜਨੀ ਬਿਟੀਆ ਹੈ, ਇਹਨੂੰ ਦੇਖ ਕੇ ਐਂ ਲੱਗਦਾ ਇਹ ਕਿਤੇ ਪਿਛਲੇ ਜਨਮ ਦੀ ਧੀ ਹੈ ਮੇਰੀ। ਅਸੀਂ ਜਦ ਵੀ ਸੈੱਟ ਤੇ ਮਿਲਦੇ, ਇਹਦੇ ਇਹਨੂੰ ਮੈਂ ਦੇਖਦਾ ਤੇ ਮੈਂ ਕਿਹਾ ਵਾਕਈ ਇਹ ਉਹ ਰਜਨੀ ਸੀ ਜਿਹੜੀ ਦੁਬਾਰਾ ਜਨਮ ਲੈ ਕੇ ਤੇ ਰੂਪ ਚ ਆਈ ਹੈ। ਔਰ ਜੋ ਉਹਨੇ ਕਿਰਦਾਰ ਨਿਭਾਇਆ, ਜੋ ਉਹਨੇ ਕੀਤਾ ਹੈ, ਜਰਨੈਲ ਭਾਜੀ, ਸਾਰਿਆਂ ਨੇ, ਕਿਉਂਕਿ ਜਦ ਤੁਹਾਡਾ ਤਕੜਾ ਕੈਪਟਨ ਹੋਵੇ ਨਾ, ਫਿਰ ਵਰਲਡ ਕੱਪ ਬੰਦਾ ਜਿੱਤਦਾ ਜਿੱਤਦਾ, ਤੇ ਮੈਂ ਸਮਝਦਾ ਅਮਰ ਹੁੰਦਲ ਨੇ ਵਰਲਡ ਕੱਪ ਜਿੱਤ ਲਿਆ ਹੈ। ਧੰਨਵਾਦ।